ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਮਲੋਟ ਮੰਡੀ ਦੇ ਵਿੱਚ ਕਾਕਾ ਜਨਰਲ ਸਟੋਰ ਦੀ ਦੁਕਾਨ ਤੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰ, ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਜੀ, ਵਧੀਆ।
ਸਰ, ਜਿਹੜਾ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਚੰਗੀ ਗੱਲ ਹੈ ਜੀ। ਨਸ਼ਿਆਂ ਵਿਰੁੱਧ ਚਾਹੀਦਾ ਫਿਰ ਵਿਰੁੱਧ। ਇਹ ਜਗਮੀਤ ਕੌਰ ਜੀ ਵਧੀਆ ਕੰਮ ਕਰ ਰਹੇ ਆ। ਬੱਚਿਆਂ ਨੂੰ ਖੇਡਾਂ ਨਾਲ ਜੁੜਨਾ ਚਾਹੀਦਾ ਹੈ। ਫੁੱਟਬਾਲ, ਵਾਲੀਬਾਲ, ਹਾਕੀ, ਇਹਨਾਂ ਚੀਜ਼ਾਂ ਨਾਲ ਬੱਚਿਆਂ ਨੂੰ ਖੇਡਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਸਰ ਜੀ, ਮਲੋਟ ਦੇ ਵਿੱਚ ਜਿਹੜੇ ਮੰਨ ਕੇ ਚੱਲੋ ਇਹ ਮੰਤਰੀ ਸਾਹਿਬ ਵੱਲੋਂ ਕੈਂਪ ਲਾਏ ਜਾ ਰਹੇ ਨੇ ਗਲੀ ਗਲੀ, ਘਰ ਘਰ ਜਾ ਕੇ, ਕੀ ਕਹਿਣਾ ਚਾਹੋਗੇ ਜੀ?
ਹੂੰ। ਉਹ ਤਾਂ ਬਹੁਤ ਅੱਛੀ ਬਾਤ ਹੈ, ਬਹੁਤ ਚੰਗੀ ਗੱਲ ਹੈ ਤਾਂ।
ਕੀ ਸੰਦੇਸ਼ ਹੈ ਤੁਹਾਡਾ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇਹ ਹੈ ਵੀ ਤੁਸੀਂ ਆਪ ਖੇਡੋ, ਨਸ਼ਿਆਂ ਤੋਂ ਰਹਿਤ ਰਹੋ, ਬਰਗਰ ਸ਼ਰਗਰ ਛੱਡੋ, ਚੰਗੀ ਚੀਜ਼ਾਂ ਖਾਓ ਪੀਓ, ਸਿਹਤ ਬਣਾਓ, ਪੰਜਾਬ ਅਗਾਂਹ ਵਧੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਨਿਤਿਨ ਕੈਮਰਾਮੈਨ ਦੇ ਨਾਲ ਵਿਸ਼ਾਲ ਕੁਮਾਰ ਦੀ ਰਿਪੋਰਟ।